ਤਾਂ ਅੱਜ ਮੀਟਿੰਗ ਕਰਕੇ ਬਹੁਤ ਮਤਲਬ ਖੁਸ਼ੀ ਹੋਈ ਵੀ ਕੁਛ ਦੇ ਉੱਤੇ ਲਿਖ ਕੇ ਲੈ ਕੇ ਗਏ ਆ, ਉਹਦੇ ਲਈ ਹਾਮੀ ਭਰੀ ਹੈ ਵੀ ਠੀਕ। ਈਟੀਟੀ 2364 ਅਧਿਆਪਕ ਸਾਥੀਓ, ਜਿਵੇਂ ਕਿ ਆਪਾਂ ਨੂੰ ਅੱਜ ਮੀਟਿੰਗ ਮਿਲੀ ਹੋਈ ਸੀ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਮੰਤਰੀ ਸਾਹਿਬ ਨਾਲ ਮੇਨ ਸੈਕਟਰੀਏਟ। ਤਾਂ ਮੀਟਿੰਗ ਦੇ ਲਈ ਆਪਾਂ ਸਵੇਰ ਦੇ ਚੱਲੇ ਹੋਏ ਸੀ। ਤਾਂ ਅੱਜ ਮੀਟਿੰਗ ਕਰਕੇ ਬਹੁਤ ਮਤਲਬ ਖੁਸ਼ੀ ਹੋਈ ਵੀ ਕੁਛ ਸਾਥੀਆਂ ਨੂੰ ਇਦਾਂ ਲੱਗਦਾ ਸੀ ਵੀ ਸਾਡੀਆਂ ਮੰਗਾਂ ਜਿਹੜੀਆਂ ਸੁਣੀਆਂ ਨਹੀਂ ਜਾਣੀਆਂ, ਪਰ ਅੱਜ ਜਿਹੜੀ ਮੀਟਿੰਗ ਹੋਈ ਹੈ, ਉਹ ਮੀਟਿੰਗ ਦੇ ਵਿੱਚ ਮੰਤਰੀ ਸਾਹਿਬ ਨੇ ਸਾਡੇ ਨਾਲ ਪੂਰੀ ਹਮਦਰਦੀ ਜਤਾਈ ਹੈ ਤੇ ਉਹਨਾਂ ਨੇ ਲਗਭਗ ਜਿੰਨੀਆਂ ਮੰਗਾਂ ਅਸੀਂ ਆਪਣੇ ਮੰਗ ਪੱਤਰ ਦੇ ਉੱਤੇ ਲਿਖ ਕੇ ਲੈ ਕੇ ਗਏ ਆ, ਉਹਦੇ ਲਈ ਹਾਮੀ ਭਰੀ ਹੈ ਵੀ ਠੀਕ ਹੈ, ਤੁਹਾਡੀਆਂ ਜਿਹੜੀਆਂ ਮੰਗਾਂ ਜਾਇਜ਼ ਹੈ ਤੇ ਅਸੀਂ ਇਹਦੇ ਲਈ ਤੁਰੰਤ ਤੁਹਾਡਾ ਹੱਲ ਕਰਨ ਲੱਗੇ ਆ। ਦੂਜੀ ਗੱਲ ਇਹ ਹੈ ਵੀ ਹੁਣ ਸਮਾਂ ਬਹੁਤ ਜ਼ਿਆਦਾ ਹੋ ਗਿਆ ਤੇ ਅਸੀਂ ਜਾਣਾ ਬਹੁਤ ਦੂਰ ਹੈ, ਡੀਪਲੀ ਪੂਰੀ ਗੱਲ ਨਹੀਂ ਹੋਣੀ। ਤਾਂ ਜਿਹੜੀ ਮੇਨ ਮੇਨ ਮੈਂ ਤੁਹਾਨੂੰ ਦੱਸ ਦਿੰਦੀ ਆ ਵੀ ਜਿਹੜੀ ਸੈਲਰੀ ਦੀ ਗੱਲਬਾਤ ਹੈ ਵੀ ਸਾਥੀਆਂ ਨੂੰ ਸੈਲਰੀ 4-4 ਮਹੀਨਿਆਂ ਤੋਂ ਨਹੀਂ ਮਿਲੀ, ਤਾਂ ਸਰ ਨੇ ਮੌਕੇ ਦੇ ਉੱਤੇ ਐਕਸ਼ਨ ਲਿਆ ਵੀ ਕਿਉਂ ਨਹੀਂ ਮਿਲੀ, ਕੀ ਰੀਜ਼ਨ ਬਣਿਆ, ਉਹਦਾ ਕਨਫਰਮ ਕਰਕੇ ਫਟਾਫਟ ਸੈਲਰੀ ਪਾਈ ਜਾਵੇ। ਇੱਕ ਜਿਹੜੀ ਸਾਥੀਆਂ ਦੀ ਪਿਛਲੀ ਸੈਲਰੀ, ਵਲੰਟੀਅਰ ਸਾਥੀਆਂ ਦੀ, ਐਸੋਸੀਏਟ ਟੀਚਰ ਸਾਥੀਆਂ ਦੀ ਜਿਹੜੀ ਪਿਛਲੀ 19,000 ਸੈਲਰੀ ਕੱਟੀ ਹੈ, ਡਿਪਾਰਟਮੈਂਟ ਸਾਰਾ ਮੌਜੂਦ ਸੀ, ਪੈਨਲ ਮੀਟਿੰਗ ਸੀ, ਡਿਪਾਰਟਮੈਂਟ ਖੁਦ ਮੰਨਿਆ ਮੰਤਰੀ ਸਾਹਿਬ ਅੱਗੇ ਕਿ ਇਹ ਸੈਲਰੀ ਇਹਨਾਂ ਦੀ ਕੱਟੀ ਨਹੀਂ ਸੀ ਜਾਣੀ, ਜਿਹੜੀ ਕਿ ਗਲਤ ਹੋ ਗਈ। ਬੀਪੀਓ ਡੀਓਸ ਤੋਂ ਇਹ ਲਹਿਰ ਚੱਲੀ, ਕੋਈ ਲੈਟਰ ਕਿਸੇ ਤਰ੍ਹਾਂ ਦਾ ਨਹੀਂ ਸੀ ਆਇਆ ਤੇ ਆਪਣੇ ਜਿਹੜੇ ਅਣਜਾਣ ਲੋਕ ਸੀ ਉਹ ਪਹਿਲੀਆਂ ਦੇ ਵਿੱਚ ਜਮ੍ਹਾਂ ਕਰਾ ਗਏ ਤੇ ਬਾਕੀਆਂ ਨੂੰ ਉਸ ਰਾਹ ਦੇ ਉੱਤੇ ਤੁਰਨਾ ਪਿਆ। ਤਾਂ ਉਹ ਸੈਲਰੀ ਵੀ ਉਹਨਾਂ ਨੇ ਬਹੁਤ ਭਰੋਸਾ ਦਿਵਾਇਆ ਕਿ ਤੁਹਾਡੀ ਸੈਲਰੀ ਤੁਹਾਨੂੰ ਵਾਪਸ ਕੀਤੀ ਜਾਊਗੀ। ਬਾਕੀ ਜੋ ਵੀ ਗੱਲਬਾਤ ਹੋਈ ਹੈ, ਉਹ ਆਪਾਂ ਆਪਣਾ ਜਿਹੜਾ ਗਰੁੱਪ ਬਣਿਆ ਹੋਇਆ ਉਹਦੇ ਵਿੱਚ ਆਪਾਂ ਡੀਪਲੀ ਜਿਹੜੀ ਤੁਹਾਨੂੰ ਖੁੱਲ੍ਹ ਕੇ ਦੱਸਾਂਗੇ। ਸੋ ਸਾਥੀ, ਹੁਣ ਲੇਟ ਹੋ ਰਹੇ ਆ ਤੇ ਹੁਣ ਘਰਾਂ ਨੂੰ ਤੁਰਨਾ ਤੇ ਹੁਣ ਆਪਦਾ ਏਰੀਆ ਤਾਂ ਹੈ ਨਹੀਂ ਜਾਣਾ ਵੀ ਉਹੋ ਜਿਹੇ ਥਾਂ ਤੇ ਹੈ ਜਿੱਥੇ ਆਪਾਂ ਨੂੰ ਕੋਈ ਸੜਕ ਦਾ ਨਹੀਂ ਪਤਾ ਤੇ ਕੋਈ ਬੱਸ ਦਾ ਨਹੀਂ ਪਤਾ। ਸੋ ਸਾਥੀਓ, ਬਾਕੀ ਗੱਲ ਆਪਾਂ ਫੇਰ ਕਰਾਂਗੇ ਤੇ ਮੀਟਿੰਗ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ ਤੇ ਹੁਣ ਤੁਸੀਂ ਤਕੜੇ ਹੋ ਜਾਓ, ਆਪਾਂ ਇਹਨਾਂ ਮੰਗਾਂ ਦੇ ਉੱਤੇ ਪਹਿਰਾ ਦੇਣਾ ਤੇ ਇਹ ਪਹਿਰਾ ਜਥੇਬੰਦੀ ਦੇ ਸਾਥ ਨਾਲ ਦਿੱਤਾ ਜਾਣਾ। ਲੋਕ ਬੋਲਦੇ ਆ, ਬੋਲਣਗੇ, ਬੋਲਣਗੇ, ਜਿਹੜਾ ਬੇਰ ਹੁੰਦਾ ਟੀਸੀ ਵਾਲਾ, ਉਹਦੇ ਤੇ ਵੱਟੇ ਜ਼ਿਆਦਾ ਵੱਜਦੇ ਹੁੰਦੇ ਆ। ਬੋਲਣਗੇ, ਬੋਲਣ ਦਿਓ। ਅੱਗੇ ਕਿਹੜਾ ਆਪਾਂ ਨੂੰ ਲੋਕ ਨਹੀਂ ਬੋਲੇ? ਜੇ ਆਪਣੇ ਵਿੱਚ ਐਸੋਸੀਏਟ ਟੀਚਰ ਸੀਗੇ, ਉਹ ਵੀ ਬੋਲਦੇ ਸੀਗੇ। ਐਂਟੀ ਗਰੁੱਪ ਬੋਲਦਾ ਹੀ ਹੁੰਦਾ। ਆਪ ਕੁਝ ਕਰਨਾ ਨਹੀਂ, ਦੂਜੇ ਨੂੰ ਕਰਨ ਨਹੀਂ ਦੇਣਾ। ਪਰ ਤੁਸੀਂ ਆਪਦੇ ਹੌਸਲੇ ਬੁਲੰਦ ਰੱਖੋ। ਸਾਥੀਆਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਸੀ, ਉਹਨਾਂ ਦੀ ਬਦੌਲਤ ਅਸੀਂ ਅੱਜ ਮੀਟਿੰਗ ਕੀਤੀ ਹੈ ਤੇ ਆਉਣ ਵਾਲੇ ਸਮੇਂ ਆਪਾਂ ਸਰਕਾਰ ਨਾਲ ਚੈਨਲ ਬਣਾ ਕੇ ਆਪਾਂ ਇਹਨਾਂ ਮੰਗਾਂ ਨੂੰ ਬੂਰ ਪਵਾਈਏ। ਜੈ ਜਨਤਾ, ਜੈ ਸੰਘਰਸ਼।